ਗੁਰਦਾਸ ਮਾਨ ਦਿਨੋਂ ਦਿਨ ਕਿਉਂ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਗਾਇਕੀ ਦੇ ਜ਼ਰੀਏ ਮੁਹੱਬਤ ਦਾ ਪੈਗਾਮ ਦੇਣ ਵਾਲਾ ਬਣਦਾ ਨਜ਼ਰ ਆ ਰਿਹਾ ਹੈ? ਅੱਜ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਕੁਝ ਅਣਸੁਣੇ ਕਿੱਸੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਨੇ, ਵਾਦ ਵਿਵਾਦ, ਆਖਰ ਕਾਰਨ ਕੀ ਹੈ ਕਿ ਹਮੇਸ਼ਾ ਆਪਣੇ ਗੀਤਾਂ ਦੇ ਨਾਲ ਮਰ ਜਾਣਾ ਮਾਣ ਲਿਖਣ ਵਾਲਾ ਕਈ ਵਾਰ ਵਿਵਾਦਾਂ 'ਚ ਆਇਆ ਤਾਂ ਕਈ ਵਾਰ ਮੁਹੱਬਤ ਦਾ ਪਾਤਰ ਬਣਿਆ। ਜੇ ਗੁਰਦਾਸ ਮਾਨ ਦੀ ਜ਼ਿੰਦਗੀ ਦੇ ਬਾਰੇ ਆਪਾਂ ਗੱਲ ਕਰੀਏ ਤੇ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ ਔਰ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਿਓ, ਫਿਰ ਪਤਾ ਲੱਗੇਗਾ ਗੁਰਦਾਸ ਮਾਨ ਦੀ ਜ਼ਿੰਦਗੀ ਬਾਰੇ। ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਕਿ ਗੁਰਦਾਸ ਮਾਨ ਦਾ ਜਨਮ ਚਾਰ ਜਨਵਰੀ ਉੱਨੀ ਸੌ ਸਤਵੰਜਾ ਨੂੰ ਹੋਇਆ। ਗੀਤਕਾਰ, ਅਦਾਕਾਰ ਤੇ ਗਾਇਕੀ ਦੇ ਖੇਤਰ ਦੇ ਵਿੱਚ ਇਹ ਨਾਮ ਜਾਣਿਆ ਪਛਾਣਿਆ ਲੋਕਾਂ ਦੇ ਦਿਲਾਂ ਵਿੱਚ ਵਸਣ ਲੱਗ ਪਿਆ। ਪੰਜਾਬੀ ਭਾਸ਼ਾ ਦੇ ਸੰਗੀਤ ਨਾਲ ਬੇਪਨਾਹ ਮੁਹੱਬਤ, ਫਿਲਮਾਂ ਨਾਲ ਇਹ ਨਾਮ ਜੁੜਿਆ ਹੋਇਆ ਹੈ। ਉਹ ਪੰਜਾਬ ਦੇ ਅਜਿਹੇ ਗਾਇਕ ਹਨ ਜਿਨ੍ਹਾਂ ਨੇ ਕਿਸੇ ਵਿਸ਼ੇਸ਼ ਧਰਮ ਜਾਂ ਕਿਸੇ ਵਿਸ਼ੇਸ਼ ਜਾਤ ਦੇ ਆਧਾਰ ਤੇ ਕੋਈ ਗੀਤ ਨਹੀਂ ਗਾਇਆ। ਉਹਨਾਂ ਨੇ ਉੱਨੀ ਸੌ ਅੱਸੀ ਵਿੱਚ ਦਿਲ ਦਾ ਮਾਮਲਾ ਹੈ ਗੀਤ ਨਾਲ ਰਾਸ਼ਟਰੀ ਧਿਆਨ ਖਿੱਚਿਆ। ਰਾਸ਼ਟਰੀ ਮਤਲਬ ਪੂਰੀ ਦੁਨੀਆ ਦਾ ਧਿਆਨ ਜਿਹੜਾ ਹੈ ਉਹ ਖਿੱਚਿਆ। ਉਦੋਂ ਤੋਂ ਲੈ ਕੇ ਚੌਂਤੀ ਤੋਂ ਵੱਧ ਐਲਬਮ ਰਿਕਾਰਡ ਕੀਤੀਆਂ ਔਰ ਤਿੰਨ ਸੌ ਤੋਂ ਲੈ ਕੇ ਪੰਜ ਸੌ ਦੇ ਕਰੀਬ ਜਿਹੜੇ ਹੈ ਉਹਨਾਂ ਨੇ ਗਾਣੇ ਲਿਖੇ ਨੇ ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ M T V Coke Studio India ਦੇ ਵਿੱਚ ਦਿਲਜੀਤ ਦੋਸਾਂਝ ਦੇ ਨਾਲ ਕੀ ਬਣੂ ਦੁਨੀਆ ਦਾ ਗੀਤ ਗਾ ਕੇ ਵਾਹਵਾ ਖੱਟੀ। ਦੋਸਤੋ, ਅੱਜ ਪੰਜਾਬ ਦੇ ਵਿੱਚ ਜਨਮੇ ਇਸ ਹੀਰੇ ਨੂੰ ਆਪਾਂ ਕਿਸ ਨਜ਼ਰ ਨਾਲ ਦੇਖਦੇ ਹਾਂ? ਦੱਸਿਆ ਜਾ ਰਿਹਾ ਕਿ ਸਰਦਾਰ ਗੁਰਦੇਵ ਸਿੰਘ ਅਤੇ ਮਾਤਾ ਤੇਜ ਕੌਰ ਦੇ ਘਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਗਿੱਦੜਬਾਹਾ, ਜੋ ਅੱਜਕੱਲ੍ਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹਿੱਸਾ ਹੈ, ਦੇ ਵਿੱਚ ਹੋਇਆ। ਉਹ ਮਲੋਟ ਦੇ ਡੀਏਵੀ ਕਾਲਜ ਵਿੱਚ ਪੜ੍ਹੇ ਤੇ ਬਾਅਦ ਵਿੱਚ ਪਟਿਆਲਾ ਗਏ, ਜਿੱਥੇ ਖੇਡਾਂ ਦੇ ਵਿੱਚ ਦਿਲਚਸਪੀ ਹੋਣ ਕਾਰਨ ਖੇਡਾਂ ਵਿੱਚ ਹਿੱਸਾ ਲਿਆ। ਜੂਡੋ ਦੇ ਵਿੱਚ ਬਲੈਕ ਬੈਲਟ ਹਾਸਲ ਕੀਤੀ ਅਤੇ ਸਰੀਰਕ ਸਿੱਖਿਆ ਵਿਸ਼ੇ ਤੇ ਉਹਨਾਂ ਨੇ ਮਾਸਟਰੀ ਪਾਸ ਕੀਤੀ। ਕਾਲਜ, ਯੂਨੀਵਰਸਿਟੀ ਦੇ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦੇ ਰਹੇ ਔਰ ਗਾਇਕੀ ਅਤੇ ਅਭਿਨੈ ਦੇ ਪੁਰਸਕਾਰ ਹਾਸਲ ਕੀਤੇ। ਇੱਕ ਅਖਬਾਰ ਇੰਟਰਵਿਊ ਦੇ ਵਿੱਚ ਗੁਰਦਾਸ ਮਾਨ ਨੇ ਦੱਸਿਆ ਸੀ ਕਿ ਉਹ ਮਤਲਬ ਫੁੱਟਬਾਲ ਕਲੱਬ ਦਾ ਹਰਮਨ ਪਿਆਰਾ ਸਮਰਥਕ ਹੈ ਔਰ ਗੁਰਦਾਸ ਮਾਨ ਨੇ ਪੰਜਾਬ ਰਾਜ ਬਿਜਲੀ ਬੋਰਡ ਦੇ ਇੱਕ ਕਰਮਚਾਰੀ ਦੇ ਤੌਰ ਤੇ ਵੀ ਆਪਣਾ ਕਰੀਅਰ ਜਿਹੜਾ ਹੈ ਉਹ ਸ਼ੁਰੂ ਕੀਤਾ ਹੈ। ਜੇਕਰ ਉੱਨੀ ਸੌ ਚੁਰਾਸੀ ਤੋਂ ਆਪਾਂ ਐਲਬਮਜ਼ ਦੀ ਗੱਲ ਕਰੀਏ ਤੇ ਉੱਨੀ ਸੌ ਚੁਰਾਸੀ ਵਿੱਚ ਚੱਕਰ, ਉੱਨੀ ਸੌ ਅਠਾਸੀ ਦੇ ਵਿੱਚ ਰਾਤ ਸੁਹਾਣੀ, ਉੱਨੀ ਸੌ ਬਾਨਵੇਂ ਦੇ ਵਿੱਚ ਇਬਾਦਤ, ਘਰ ਭੁੱਲ ਗਈ, ਮੋੜ ਤੇ ਆ ਕੇ ਤੇਰੀ ਖੈਰ ਹੋਵੇ, ਤਕਲੀਫਾਂ ਵੇਖੀ ਕਿਤੇ ਯਾਰ ਨਾ ਹੋਵੇ, ਲੜ ਗਿਆ ਪੇਚਾ, ਵਾਹ ਨੀ ਜਵਾਨੀਏ, ਚੁਗਲੀਆਂ, ਯਾਰ ਮੇਰਾ ਪਿਆਰ ਤੇ ਹੋਰ ਬਹੁਤ ਸਾਰੇ ਜਿਹੜੇ ਮਤਲਬ ਇਹਨਾਂ ਦੇ ਗੀਤ ਨੇ ਜੋ ਬਹੁਤ ਖੂਬਸੂਰਤ ਤਰੀਕੇ ਨਾਲ ਲੋਕਾਂ ਨੇ ਪਿਆਰ ਤੇ ਸਤਿਕਾਰ ਦਿੱਤਾ। ਲੋਕ ਗਥਾਵਾਂ ਦੀ ਜੇ ਗੱਲ ਕਰੀਏ ਤੇ ਗੁਰਦਾਸ ਮਾਨ ਨੇ ਛੱਲਾ ਛੱਲੇ ਨੂੰ ਗਾ ਕੇ ਸੱਚਮੁੱਚ ਅਮਰ ਕਰ ਦਿੱਤਾ ਹੈ ਔਰ ਬਹੁਤ ਸਾਰੇ ਅਲੱਗ-ਅਲੱਗ ਸਿੰਗਰਾਂ ਦੇ ਨਾਲ ਵੀ ਉਹਨਾਂ ਨੇ ਗੀਤ ਜਿਹੜੇ ਹੈ ਉਹ ਗਾਏ ਨੇ ਔਰ ਪੰਜਾਬੀ ਫਿਲਮਾਂ ਦੇ ਵਿੱਚ ਵੀ ਉਹਨਾਂ ਨੇ ਗੀਤ ਗਾਏ ਨੇ। ਉਹ ਹਿੰਦੀ, ਬੰਗਾਲੀ, ਤਮਿਲ, ਹਰਿਆਣੀ, ਰਾਜਸਥਾਨੀ ਭਾਸ਼ਾ ਵਿੱਚ ਮੁਹਾਰਤ ਰੱਖਦੇ ਹੈ ਤੇ ਇੱਕ ਅਭਿਨੇਤਾ ਦੇ ਰੂਪ ਵਿੱਚ ਉਸਨੇ ਪੰਜਾਬੀ, ਹਿੰਦੀ ਤੇ ਤਮਿਲ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ, ਪਰ ਉਹ ਆਪਣੀ ਫਿਲਮ ਵਾਰਿਸ ਸ਼ਾਹ ਵਿੱਚ ਪ੍ਰਮੁੱਖ ਭੂਮਿਕਾ ਲਈ ਜਾਣਿਆ ਜਾਂਦਾ ਹੈ, ਜੋ ਕਿ ਆਪਣੀ ਮਹਾਕਾਵ ਹੀਰ ਰਾਂਝਾ ਦੀ ਰਚਨਾ ਦੇ ਤੌਰ ਤੇ ਜਾਣੇ ਜਾਂਦੇ ਨੇ। ਔਰ ਇਹਨਾਂ ਤੋਂ ਇਲਾਵਾ ਬਹੁਤ ਸਾਰੇ ਉਹਨਾਂ ਨੂੰ ਅਵਾਰਡ ਵੀ ਮਿਲੇ ਨੇ ਔਰ ਇੰਨੇ ਕੁ ਅਵਾਰਡ ਮਿਲੇ ਨੇ ਕਿ ਜੇਕਰ ਆਪਾਂ ਉਹਨਾਂ ਦੀ ਗਿਣਤੀ ਕਰੀਏ ਤਾਂ ਸ਼ਾਇਦ ਸਮਾਂ ਬਹੁਤ ਘੱਟ ਹੋ ਜਾਏਗਾ। ਦੋਸਤੋ, ਗੁਰਦਾਸ ਮਾਨ ਜੀ ਵਿਵਾਦਾਂ ਦਾ ਵੀ ਹਿੱਸਾ ਰਹੇ ਨੇ ਔਰ ਕਈ ਵਾਰ ਭਾਸ਼ਾ ਨੂੰ ਲੈ ਕੇ ਉਹਨਾਂ ਦੇ ਜਿਹੜੇ ਬਿਆਨ ਵਾਇਰਲ ਹੋ ਰਹੇ ਨੇ, ਹੋ ਸਕਦਾ ਕਿਸੇ ਨੂੰ ਚੰਗੇ ਲੱਗੇ, ਕਿਸੇ ਨੂੰ ਨਹੀਂ ਚੰਗੇ ਲੱਗੇ, ਲੇਕਿਨ ਗੁਰਦਾਸ ਮਾਨ ਹਮੇਸ਼ਾ ਜਦੋਂ ਮਤਲਬ ਇਸ ਤਰ੍ਹਾਂ ਦੀ ਗੱਲਬਾਤ ਕਰਦੇ ਸੀ ਤਾਂ ਲੋਕ ਜਿਹੜੇ ਸੀ ਉਹਨਾਂ ਦੇ ਉਸ ਦੌਰ ਨੂੰ, ਗਾਇਕੀ ਦੇ ਦੌਰ ਨੂੰ ਭੁੱਲ ਕੇ, ਔਰ ਜਦੋਂ ਉਹ, ਕਿਉਂਕਿ ਜਦੋਂ ਕਿਸੇ ਨੂੰ ਚੋਟ ਲੱਗਦੀ ਹੈ, ਕਿਸੇ ਨੂੰ ਵੀ ਚੋਟ ਲੱਗ ਸਕਦੀ ਹੈ ਗੁਰਦਾਸ ਮਾਨ ਦੇ ਸ਼ਬਦਾਂ ਦੀ, ਕਿਸੇ ਨੂੰ ਉਹ ਚੰਗੇ ਵੀ ਲੱਗਦੇ ਨੇ, ਪਰ ਸਵਾਲ ਇੱਥੇ ਇਹ ਹੈ ਕਿ ਗੁਰਦਾਸ ਮਾਨ ਲੋਕਾਂ ਦੇ ਲਈ ਮਤਲਬ ਬਣੇ ਨੇ ਔਰ ਲੋਕਾਂ ਦੇ ਗੀਤ ਜਿਹੜੇ ਨੇ ਲੋਕ ਭਾਸ਼ਾ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਗੀਤ ਗਾ ਕੇ ਉਹਨਾਂ ਨੇ ਅੱਜ ਤੱਕ ਵਾਹ ਵਾਹ ਖੱਟੀ ਹੈ। ਗੁਰਦਾਸ ਮਾਨ ਦੇ ਅਖਾੜੇ, ਠੀਕ ਹੈ ਮੈਰਿਜ ਦੇ ਵਿੱਚ ਉਹਨਾਂ ਦੇ ਪ੍ਰੋਗਰਾਮ ਲੱਗਦੇ ਨੇ, ਲੇਕਿਨ ਅੱਜ ਵੀ ਜਦੋਂ ਮੇਲਿਆਂ ਦੇ ਵਿੱਚ ਉਹਨਾਂ ਨੂੰ ਗਾਉਂਦਿਆਂ ਸੁਣਦੇ ਨੇ ਲੋਕ ਤੇ ਸੱਚਮੁੱਚ ਲੋਕ ਕਈ ਕਈ ਦਿਨ ਜਿਹੜੇ ਆ ਪਹਿਲਾਂ ਹੀ ਉਹਨਾਂ ਦੇ ਅਖਾੜਿਆਂ ਨੂੰ ਵੇਖਣ ਲਈ ਉਹਨਾਂ ਦੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੋ ਜਾਂਦੀ ਹੈ। ਸੋ ਗੁਰਦਾਸ ਮਾਨ ਜੀ ਅੱਜ ਵੀ ਪੰਜਾਬੀ ਬੋਲੀ ਦੀ ਸੇਵਾ ਕਰ ਰਹੇ ਨੇ, ਪੰਜਾਬੀ ਗੀਤਾਂ ਨਾਲ ਜੁੜੇ ਹੋਏ ਨੇ, ਅੱਜ ਵੀ ਉਹਨਾਂ ਦੇ ਅਖਾੜੇ ਲੱਗਦੇ ਨੇ, ਪ੍ਰੋਗਰਾਮ ਲੱਗਦੇ ਨੇ ਔਰ ਅੱਜ ਵੀ ਉਹਨਾਂ ਨੂੰ ਓਨਾ ਪਿਆਰ ਸਤਿਕਾਰ ਦਿੱਤਾ ਜਾ ਰਿਹਾ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਕਿ ਗੁਰਦਾਸ ਮਾਨ ਦੀ ਪਰਫਾਰਮੈਂਸ ਜਿਹੜੀ ਸਟੇਜ ਤੇ ਹੁੰਦੀ ਹੈ ਉਹ ਇੱਕ ਨਵੇਕਲੀ ਹੈ। ਜਿਵੇਂ ਉਹਨਾਂ ਦੇ ਹੱਥ ਵਿੱਚ ਡਫਲੀ ਜ਼ਰੂਰ ਹੁੰਦੀ ਹੈ, ਅਸਲ ਵਿੱਚ ਸ਼ੁਰੂਆਤ ਡਫਲੀ ਦੀ ਜਿਹੜੀ ਹੈ ਉਹ ਹਾਕਮ ਸੂਫੀ ਨੇ ਕੀਤੀ ਸੀ ਔਰ ਉਸ ਨੂੰ ਪਪੂਲੈਰਿਟੀ ਤੇ ਪਹੁੰਚਾਉਣ ਵਾਲੇ ਗੁਰਦਾਸ ਮਾਨ ਹੈ, ਕਿਉਂਕਿ ਕਾਫੀ ਦੇਰ ਇਹਨਾਂ ਨੇ ਇਕੱਠਿਆਂ ਨੇ ਵੀ ਗਾਇਆ ਹੈ ਔਰ ਜਦੋਂ ਵੀਹ ਪੱਚੀ ਸਾਲ ਬਾਅਦ ਮਿਲੇ ਤਾਂ ਦੋਨੇ ਇੱਕ ਦੂਜੇ ਨੂੰ ਵੇਖ ਕੇ ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਵੀ ਆ ਗਏ। ਮਤਲਬ ਕਹਿਣ ਦਾ ਕਿ ਦੋਸਤੀ ਭਾਵੇਂ ਦੋਸਤ ਜਿੱਡੀ ਮਰਜ਼ੀ ਦੂਰ ਚਲੇ ਜਾਵੇ ਔਰ ਉਹਨਾਂ ਦਾ ਪਿਆਰ ਜਿਹੜਾ ਹੈ ਓਨਾ ਹੀ ਰਹਿੰਦਾ ਹੈ। ਔਰ ਉਸ ਤੋਂ ਬਾਅਦ ਹਾਕਮ ਸੂਫੀ ਨੇ ਵੀ ਕਈ ਵਾਰ ਮਤਲਬ ਇਹਨਾਂ ਦੇ ਸਟੇਜਾਂ ਦੇ ਉੱਪਰ ਇਹਨਾਂ ਨੂੰ ਜਿਹੜੇ YouTube ਦੇ ਉੱਪਰ ਇਹਨਾਂ ਦੇ ਅਖਾੜੇ ਵੀ ਪਏ ਆ। ਸੋ ਮੇਰੇ ਕਹਿਣ ਦਾ ਇੱਕੋ ਹੀ ਮਤਲਬ ਹੈ ਕਿ ਸੰਗੀਤ ਜਿਹੜਾ ਹੈ ਉਹ ਲੋਕਾਂ ਨੂੰ ਜੋੜਦਾ ਹੈ, ਤੋੜਦਾ ਨਹੀਂ ਹੈ। ਗੁਰਦਾਸ ਮਾਨ ਦੀ ਸ਼ਾਇਦ ਇਹੀ ਇੱਕ ਸੋਚ ਹੈ ਕਿ ਉਹਨਾਂ ਦੇ ਸੰਗੀਤ ਦੇ ਵਿੱਚ ਮੁਹੱਬਤ ਦਾ ਜ਼ਿਕਰ ਕੀਤਾ ਜਾਂਦਾ ਹੈ, ਪਿਆਰ ਦਾ ਜ਼ਿਕਰ ਕੀਤਾ ਜਾਂਦਾ ਹੈ। ਜੇ ਸੈਡ ਸੌਂਗ ਸੌਂਗ ਹੁੰਦਾ ਹੈ ਤਾਂ ਉਹਦੇ ਵਿੱਚ ਵਿਛੋੜੇ ਦਾ ਜ਼ਿਕਰ ਕੀਤਾ ਜਾਂਦਾ ਹੈ। ਸੋ ਜਦੋਂ ਵੀ ਗੁਰਦਾਸ ਮਾਨ ਦੇ ਗੀਤਾਂ ਨੂੰ ਆਪਾਂ ਵੇਖਦੇ ਹਾਂ, ਸੁਣਦੇ ਹਾਂ, ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਸ਼ਬਦ ਦਾ ਜ਼ਿਕਰ, ਗੀਤਾਂ ਦੇ ਵਿੱਚ ਪੰਜਾਬੀ ਭਾਸ਼ਾ ਦਾ ਜ਼ਿਕਰ ਜ਼ਰੂਰ ਕੀਤਾ ਹੈ। ਸੋ ਇਸ ਕਰਕੇ ਉਹਨਾਂ ਨੇ ਇਹ ਪਿੱਛੇ ਜਿਹੇ ਵੀ ਗੀਤ ਆਇਆ ਸੀ ਬੂਟ ਪਾਲਿਸ਼ਾਂ, ਬੜਾ ਮਕਬੂਲ ਗੀਤ ਹੋਇਆ, ਬਹੁਤ ਮਕਬੂਲ ਗੀਤ ਹੋਇਆ ਹੈ। ਘਰ ਦੀ ਸ਼ਰਾਬ ਹੋਵੇ, ਮਤਲਬ ਇਹ ਵੀ ਗੀਤ ਜਿਹੜਾ ਹੈ ਲੋਕ ਬੇਸ਼ੱਕ ਕੁਝ ਲੋਕਾਂ ਨੂੰ ਨਹੀਂ ਵੀ ਵਧੀਆ ਲੱਗਾ ਹੋਵੇਗਾ ਕਿਉਂਕਿ ਸ਼ਰਾਬ ਦੀ ਗੱਲ ਕੀਤੀ ਹੈ। ਪੰਜੀਰੀ ਕਿੰਨਾ ਸ਼ਬਦ ਹੈ ਔਰ ਸੱਚਮੁੱਚ ਉਹ ਪੰਜੀਰੀ ਸ਼ਬਦ ਜਿਹੜਾ ਬੜਾ ਠੇਠ ਪੰਜਾਬੀ ਸੱਭਿਆਚਾਰਕ ਸ਼ਬਦ ਹੈ। ਹਈ ਸ਼ਾਵਾ ਬਾਬੀ ਹਈ ਸ਼ਾਵਾ ਦੂਰਦਰਸ਼ਨ ਤੇ ਪੇਸ਼ਕਾਰੀ ਅੱਜ ਵੀ ਲੋਕ ਕਦੇ ਵੀ ਨਹੀਂ ਭੁੱਲ ਸਕਦੇ। ਰੋਟੀ ਰੋਟੀ ਜਿਹੜੀ ਹੈ, ਦੇਖੋ ਕਿੰਨੇ ਰੋਟੀ ਖਾਤਰ ਦੇਸ਼ਾਂ ਵਿਦੇਸ਼ਾਂ ਵਿੱਚ ਜਾਣਾ, ਆਪਾਂ ਪਰਿਵਾਰਾਂ ਦੇ ਪਰਿਵਾਰ ਛੱਡ ਕੇ ਜਾਂਦੇ। ਮਤਲਬ ਮੇਰੇ ਇਹ ਦੱਸਣ ਦਾ ਇਹ ਹੈ ਕਿ ਗੁਰਦਾਸ ਮਾਨ ਨੇ ਹਰ ਵਿਸ਼ੇ ਨੂੰ ਜਿਹੜਾ ਹੈ ਬਾਖੂਬੀ ਟੱਚ ਕੀਤਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਗੁਰਦਾਸ ਮਾਨ ਹਮੇਸ਼ਾ ਪੰਜਾਬੀ ਤੇ ਪੰਜਾਬੀਅਤ ਦੀ ਸੇਵਾ ਕਰਦੇ ਰਹਿਣ ਔਰ ਆਪਣੀ ਪਰਫਾਰਮੈਂਸ ਦੇ ਨਾਲ ਲੋਕਾਂ ਨੂੰ ਰਿਝਾਉਂਦੇ ਰਹਿਣ ਔਰ ਲੋਕ ਇਹਨਾਂ ਦੇ ਨਾਲ ਜੁੜੇ ਰਹਿਣ। POSU-NAMA ਚੈਨਲ ਦੀ ਇਹੀ ਦੁਆ ਹੈ ਕਿ ਅਕਾਲ ਪੁਰਖ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।